ਗੱਲ ਹੈ ਮੇਰਾ ਨਾਮ ਨਵਰੀਤ ਗਿਰਦਰਾ ਮੈਂ ਮੁਕਸਰ ਸਾਹਿਬ ਤੋਂ ਬਿਲੋਂਗ ਕਰਦੇ ਹੈਗਾ ਤੇ ਅੱਜ ਮੈਨੂੰ ਇੱਕ ਕਾਲ ਆਈ ਸੀਗੀ ਜੋ ਕਿ ਡਾਰਕ ਵੈਬਸਾਈਟ ਦੇ ਨਾਂ ਤੇ ਮੇਰੇ ਤੋਂ ਪੈਸੇ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਮੈਨੂੰ ਬਹੁਤ ਜ਼ਿਆਦਾ ਸਟ्रेस ਦੇ ਵਿੱਚ ਪਾ ਰਹੇ ਸੀਗੇ ਇੱਕ ਮਤਲਬ ਵੀ ਸਾਈਬਰ ਕ੍ਰਾਈਮ ਦੇ ਵੇ ਨਾਲ ਠੱਗੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਤੇ ਮੈਂ ਲੋਕਾਂ ਨੂੰ ਇਹ ਚੀਜ਼ ਤੋਂ ਅਵੇਰਨੈਸ ਦਿਨੇ ਆਗੇ ਕਿ ਵੀ ਐਦਾਂ ਦੀ ਜੇ ਤੁਹਾਨੂੰ ਕੋਈ ਕਾਲ ਆਉਂਦੀ ਆ ਤਾਂ ਪਹਿਲਾ ਅਗਰੈਸਿਵ ਨਾ ਹੋਵੇ ਜਾਂ ਕੋਈ ਸਟ्रेस ਦੇ ਵਿੱਚ ਨਾ ਜਾਵੇ ਕੋਈ ਵੀ ਉਹਨਾਂ ਨੂੰ ਪੈਸੇ ਜਾਂ ਕੋਈ ਵੀ ਡਿਮਾਂਡ ਕਰਦੇ ਆ ਤਾਂ ਉਹ ਟ੍ਰਾਂਸਫਰ ਦਾ ਕੀ ਇਸ਼ੂ ਸੀ ਕਾਲ ਟ੍ਰਾਂਸਫਰ ਸਰ ਇਹ ਸੀਗਾ ਵੀ ਉਹ ਕਹਿੰਦੇ ਕਿ ਅਸੀਂ ਮਤਲਬ ਤੁਹਾਡੇ ਇੱਥੇ ਕੰਪਲੇਨ ਆਈ ਹੈ ਸਾਨੂੰ ਤੇ ਅਸੀਂ ਐਸਐਸਪੀ ਸਾਹਿਬ ਨੂੰ ਤੁਹਾਡੀ ਕਾਲ ਟਰਾਂਸਫਰ ਕਰਦੇ ਹੈਗੇ ਆਂਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਮੈਨੂੰ ਬੜੀ ਧਮਕਾਉਣ ਦੀ ਬੜੀ ਕੋਸ਼ਿਸ਼ ਕੀਤੀ ਐਗਰੈਸਿਵ ਕਰਨ ਦੀ ਸਟ੍ਰੈਸ ਵਿੱਚ ਲਜਾਉਣ ਦੀ ਕਿ ਮਤਲਬ ਕੋਸ਼ਿਸ਼ ਸੀ ਵੀ ਕਮ ਸੇ ਕਮ ਲੱਖ ਡੇਢ ਲੱਖ ਰੁਪਏ ਅਸੀਂ ਇਹਨਾਂ ਤੋਂ ਲੈ ਲਾਂਗੇ ਅੱਜ ਕੀ ਕਹਿੰਦੇ ਸੀ ਤੁਹਾਨੂੰ ਵੀ ਗੱਲਬਾਤ ਕਿਵੇਂ ਕੀਤਾ ਜਾ ਸਰ ਗੱਲਬਾਤ ਦੇ ਵਿੱਚ ਇਹ ਕਹਿੰਦੇ ਸੀ ਕਿ ਤੁਹਾਡੇ ਨਾਮ ਦੇ ਡਾਰਕ ਵੈਬਸਾਈਟ ਦੇ ਵਿੱਚ ਤੁਹਾਡੇ ਸਾਰੇ ਡਾਕੂਮੈਂਟ ਤੇ ਤੁਹਾਡਾ ਫੋਨ ਉਥੇ ਯੂਜ਼ ਹੋ ਰਿਹਾਗਾ ਸਿਮ ਤੇ ਕ੍ਰਾਈਮ ਇਹ ਸੀ ਸਰ ਉਹ ਕਹਿੰਦੇ ਵੀ ਤੁਹਾਡੇ ਤੇ ਇਹ ਐਕਸ਼ਨ ਲਿਆ ਜਾਊਗਾ ਵੀ ਤੁਸੀਂ ਡਰਗ ਜੋ ਸਪਲਾਈ ਕਰਦੇ ਹੋ ਤੇ ਵੈਪਨਸ ਵਗੈਰਾ ਦੀ ਸਪਲਾਈ ਕਰਦੇ ਹੋ ਬਾਹਰਲੇ ਦੇਸ਼ਾਂ ਦੇ ਵਿੱਚ ਤੇ ਉਹਦੇ ਨਾਂ ਤੇ ਕਿ ਮੈਨੂੰ ਕਹਿੰਦੇ ਵੀ ਅੱਗੇ ਸਾਡੇ ਸਰ ਨਾਲ ਗੱਲ ਕਰੋ ਐਸਐਸਪੀ ਸਰ ਨਾਲ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਇਨਸਪੈਕਟਰ ਸਾਹਿਬ ਨਾਲ ਗੱਲ ਕਰੋ ਤੇ ਉਹਨਾਂ ਨੇ ਮਤਲਬ ਵੀ ਮੈਨੂੰ ਪੂਰਾ ਅਗਰੈਸਿਵ ਕਰਨ ਦੀ ਬਹੁਤ ਸਟ੍ਰੈਸ ਦੇਣ ਦੀ ਗੱਲ ਕੀਤੀ ਤੇ ਜਿਹਦੇ ਕਰਕੇ ਵੀ ਉਹਨਾਂ ਦਾ 100 1% ਆਈਡੀਆ ਸੀ ਕਿ ਉਹ ਲੈਵਲ ਤੇ ਆ ਰਹੇ ਸੀ ਵੀ ਲੱਖ ਡੇਢ ਲੱਖ ਰੁਪਏ ਦੇ ਫਰौती ਸਾਡੇ ਤੋਂ ਮੰਗੀ ਜਾਵੇ ਅਜੇ ਕਿ ਕਿੰਨਾ ਨੰਬਰ ਸੀ ਕਿੱਥੋਂ ਦਾ ਨੰਬਰ ਸੀ ਕੋਈ ਪਤਾ ਲੱਗਿਆ ਸਰ ਨੰਬਰ ਅਸੀਂ ਸਰਚ ਕੀਤਾਗਾ ਜਦੋਂ ਹੁਣ ਆਨਲਾਈਨ ਅਸੀਂ ਕੰਪਲੇਨ ਇਹ ਪਾਈ ਹੈਗੀ +26 ਸੀਗਾ ਉੱਪਰ ਆ ਰਿਹਾ ਤੇ ਬਾਹਰਲੀ ਕੰਟਰੀ ਦਾ ਕੋਈ ਨੰਬਰ ਸੀਗਾ ਇਹ ਆਹ ਅਸੀਂ ਰਜਿਸਟਰ ਕਰਵਾਤੀ ਆ ਔਨਲਾਈਨ ਕੰਪਲੇਨ ਤੇ ਬਾਕੀ ਬਾਈ ਰਿਟਰਨ ਵੀ ਸਾਡੇ ਕੋਲੇ ਅਵੇਲੇਬਲ ਹੈਗੀ ਹੈਗੀ ਤਾਂ ਲੋਕਾਂ ਨੂੰ ਮੇਰੀ ਇਹ اپੀਲ ਹੈ ਜੇ ਤੁਹਾਨੂੰ ਕੋਈ ਐਦਾਂ ਦੀ ਫੇਕ ਕਾਲ ਆਉਂਦੀ ਹੈ ਤਾਂ ਪਹਿਲੀ ਗੱਲ ਆ ਤਾਂ ਰিসিਵ ਨਾ ਕਰੋ ਮੈਂ ਬਾਈ ਚਾਂਸ ਤਾਂ ਆ ਰਿਸੀਵ ਕੀਤੀ ਹੈ ਕਿ ਮੈਨੂੰ ਇਹ ਸੀ ਮੇਰਾ ਕੋਈ ਪਰਸਨਲ ਡਾਕੂਮੈਂਟ ਦੇ ਰਿਗਾਰਡਿੰਗ ਮੇਰੇ ਕੋਈ ਕਾਲ ਨਾ ਹੋਵੇ ਤਾਂ ਜਿਹੜੇ ਘੱਟ ਪੜ੍ਹੇ ਲਿਖੇ ਭੈਣ ਭਰਾ ਹੈਗੇ ਨੇ ਮੇਰੇ ਜਾਂ ਜਿਨ੍ਹਾਂ ਨੂੰ ਕੋਈ ਜ਼ਿਆਦਾ ਪਿੰਡਾਂ ਦੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ ਕਿ ਤਾਂ ਮੇਰੀ ਉਹਨਾਂ ਨੂੰ ਹੱਥ ਵਾਂ ਕੇ ਬੇਨਤੀ ਹੈ ਵੀ ਐਦਾਂ ਦੀਆਂ ਫਰਾਡ ਕਾਲ ਤੋਂ ਬਚੋ ਅਗਰੈਸਿਵ ਨਹੀਂ ਹੋਣਾ ਸਟ੍ਰੈਸ ਨਹੀਂ ਲੈਣਾ ਫੈਮਲੀ ਦੇ ਵਿੱਚ ਮਤਲਬ ਵੀ ਡਿਸਕਸ਼ਨ ਕਰਕੇ ਰਿਲੈਕਸ ਰਹੋ ਤੇ ਫੇਕ ਕਾਲਾਂ ਤੋਂ ਬਚੋ। ਕੋਈ ਦਰਖਾਸਤ ਦਿੱਤੀ ਹੈ? ਹਾਂਜੀ ਸਰ ਪਾਏ ਆਪਾਂ ਆਨਲਾਈਨ ਹੀ ਕਰਵਾਈ ਹੈਗੀ ਹੈਗੀ ਤੇ ਬਾਕੀ ਸਿਟੀ ਦੇ ਵਿੱਚ ਅਸੀਂ ਇਹ ਇਨਫੋਰਮੇਸ਼ਨ ਦੇ ਦਿੱਤੀ ਆ ਉਹਨਾਂ ਨੂੰ।